ਆ ਤਾਊ, ਇਹਦੀ ਡਰੈਸ ਦੇਖੋ ਤੁਸੀਂ। ਇਹ ਤਾਊ ਤੁਹਾਨੂੰ ਲੱਗਦਾ ਹੋਊ ਹਰਿਆਣਵੀ ਡਰੈਸ, ਪਰ ਨਹੀਂ, ਇਹ ਪਾਕਿਸਤਾਨ ਤੋਂ ਆਇਆ।
ਹਾਂ।
ਇਹ ਤਾਊ ਸੰਤਾਲੀ ਦੀ ਵੰਡ ਵੇਲੇ ਹਿੰਦੁਸਤਾਨ 'ਚ ਆਏ ਨੇ। ਉਧਰ ਕਹਿੰਦਾ ਅਸੀਂ ਇਹੀ ਡਰੈਸ ਪਹਿਨਦੇ ਸੀ ਤੇ ਇਹ ਇਹ ਡਰੈਸ ਇਹਨੇ ਉਦੋਂ ਤੋਂ ਲੈ ਕੇ ਹੁਣ ਤੱਕ ਕਾਇਮ ਰੱਖੀ ਹੈ।
ਹਾਂ। ਹਾਂ।
ਤੁਸੀਂ ਦੇਖਿਆ ਹੋਊ ਵੀ ਪਾਕਿਸਤਾਨ ਦੇ ਵਿੱਚ ਬਜ਼ੁਰਗ ਨੇ ਜਿਹੜੇ, ਉਹ ਇਸ ਤਰ੍ਹਾਂ ਹੀ ਰਹਿੰਦੇ ਨੇ ਕੁੜਤੇ ਚਾਦਰੇ 'ਚ।
ਹਾਂ।
ਤਾਊ, ਤੁਸੀਂ ਫਿਰ ਪਾਕਿਸਤਾਨ 'ਚੋਂ ਵੰਡ ਵੇਲੇ ਆਏ ਹੋ?
ਉੱਨੀ ਸੌ ਸੰਤਾਲੀ ਚ ਆਇਆ ਸੀ, ਜਦ ਲੜਾਈ ਹੋਈ ਆ, ਹੱਲਾ ਗੁੱਲਾ ਪਿਆ ਹੈ।
ਅੱਛਾ। ਪਹਿਲ
ਉਹ ਟਾਈਮ ਦੇ ਵਿੱਚ ਆਏ ਵੀ ਉੱਥੇ ਆਰਡਰ ਹੋਇਆ।
ਕਿਹੜੀ ਜਗ੍ਹਾ ਤੇ ਆਏ ਫਿਰ ਤੁਸੀਂ ਹਿੰਦੁਸਤਾਨ 'ਚ?
ਸ਼ੇਖੂਪੁਰੇ ਚੋਂ।
ਉਰੇ ਕਿਹੜੀ ਆ ਜਗ੍ਹਾ ਤੇ ਆਏ?
ਉਹਦੇ ਉਹਦੇ ਇੱਥੇ ਧੂਰੀ ਆਇਆ ਤੇ ਸਿੱਧੇ ਧੂਰੀ।
ਸਿੱਧਾ ਧੂਰੀ? ਧੂਰੀ 'ਚ ਹੀ ਉਹਨੇ ਟਾਈਮ ਦੇ?
ਹਾਂ।
ਚੁਰਾਨਵੇਂ ਸਾਲ ਦੀ ਉਮਰ ਹੋ ਗਈ ਹੈ?
ਹਾਂ, ਚੁਰਾਨਵੇਂ ਦੀ ਹੋ ਗਈ।
ਉਦੋਂ ਦੇ ਧੂਰੀ ਸ਼ਹਿਰ 'ਚ ਹੀ ਹੋ?
ਹਾਂ, ਧੂਰੀ ਜੀ।
ਠੀਕ ਹੈ।
ਬਲਾਕੀ ਰਾਮ ਇਹਦਾ ਨਾਮ ਹੈਗਾ।
ਕੀ ਨਾਮ ਹੈ ਲਾਣੇਦਾਰ ਤੇਰਾ?
ਬਲਾਕੀ ਰਾਮ, ਬਲਾਕੀ।
ਬਲਾਕੀ ਰਾਮ।
ਹਾਂ।
ਦੇਖੋ ਵੀ ਲਾਣੇਦਾਰ ਦਾ ਦੇਖ, ਚੁਰਾਨਵੇਂ ਸਾਲ ਦੀ ਉਮਰ ਦੇ ਵਿੱਚ ਪੂਰਾ ਤਿਆਰ ਬਰ ਤਿਆਰ ਹੋ ਕੇ ਐਂ ਰਹਿੰਦਾ। ਇਹਨੂੰ ਜਦੋਂ ਵੀ ਮੈਂ ਦੇਖਦਾ ਕਈ ਸਾਲਾਂ ਤੋਂ, ਇਹ ਬਜ- ਸ਼ਹਿਰ ਦੇ ਵਿੱਚ ਐਂ ਤੁਰਿਆ ਫਿਰਦਾ ਹੁੰਦਾ ਤੇ ਆਹੀ ਡਰੈਸ ਇਹਦੀ ਪਾਈ ਹੁੰਦੀ ਹੈ। ਤਾਂ ਯਾਰ ਇਹਦੀ ਹੌਸਲਾ ਅਫਜ਼ਾਈ ਲਈ ਵੀਡੀਓ ਸ਼ੇਅਰ ਕਰਿਓ, ਕਮੈਂਟ ਕਰਿਓ ਤਾਊ ਦੀ। ਤੇ ਵਾਹ ਵੀ ਤਾਊ, ਮਨ ਖੁਸ਼ ਹੋ ਗਿਆ ਤੈਨੂੰ ਦੇਖ ਕੇ।
ਦੇਖ ਕੇ ਖੁਸ਼ ਹੋਇਆ।
ਹਾਂ।
ਲੋਕ ਵੀ ਖੁਸ਼ ਹੋ ਜਾਣਗੇ ਦੇਖ ਕੇ ਵੀ ਪੰਜਾਬੀ ਬੰਦਾ ਹੈ।
ਹੈ।
ਪਾਕਿਸਤਾਨੋਂ ਆਇਆ ਹੋਇਆ ਇਹ।
ਇਹ ਤਾਊ, ਬਾਕੀ ਪੰਜਾਬੀ ਬਜ਼ੁਰਗਾਂ ਨੂੰ ਕਹਿ ਵੀ ਤੁਸੀਂ ਵੀ ਕੁੜਤਾ ਚਾਦਰਾ ਪਾ ਕੇ ਐ ਰਿਹਾ ਕਰੋ ਸ਼ੌਂਕ ਨਾਲ।
ਰਾਜਪੂਤ। ਹਾਂ, ਆਏ ਰਿਹਾ ਕਰੋ ਭਾਈ ਕੁੜਤਾ ਪਜਾਮਾ ਪਾ ਕੇ।
ਕੁੜਤਾ ਚਾਦਰਾ।
ਕੁੜਤਾ ਚਾਦਰਾ, ਤੁਰਨੇ ਦੀ ਪੱਗ ਬੰਨ੍ਹ ਕੇ ਐ ਰਿਹਾ ਕਰੋ।
ਹੈਂ ਹੈਂ
ਪੰਜਾਬ ਦਾ ਸ਼ਾਨ ਵਧਾ ਦਿਓ।
ਹੈਂ ਠੀਕ ਹੈ, ਕਾਇਮ ਹੋ ਜਾਓ।
ਕਾਇਮ ਹੋ ਜਾਓ।
ਵਾਹ ਵੀ ਤਾਊ, ਠੀਕ ਹੈ। ਸ਼ਹਿਰ ਦੇ ਵਿੱਚ ਵੀ ਇਹ ਤਾਊ ਹੈ। ਤਾਊ, ਮਾੜਾ ਪਿੱਛੇ ਨੂੰ ਦੇਖੀ, ਇਹ ਐਂ ਹੀ ਰਹਿੰਦਾ ਤਾਊ ਇਹ।